ਦੋਸਤੋ, ਇੱਕ ਤੁਸੀਂ ਖਬਰ ਸੁਣੀ ਹੋਊਗੀ, 24 ਸਾਲ ਦੀ ਇੱਕ ਔਰਤ ਨੇ, ਵਿਆਹ ਹੋਇਆ ਸੀ 4 ਮਹੀਨੇ ਪਹਿਲਾਂ, ਆਪਦੇ ਆਸ਼ਕ ਨਾਲ ਰਲ ਕੇ ਆਟੇ ਦੇ ਵਿੱਚ ਜ਼ਹਿਰ ਗੁੰਨ ਕੇ ਤੇ ਆਪਦੇ ਸਾਰੇ ਟੱਬਰ ਨੂੰ ਦੇਤੀ ਤੇ ਉਹਦੇ ਵਿੱਚੋਂ ਉਹਦਾ ਘਰ ਵਾਲਾ ਤੇ ਉਹਦੀ ਸੱਸ ਮੌਕੇ ਤੇ ਹੀ ਰਾਤ ਨੂੰ ਗੱਡੀ ਚੜ੍ਹ ਗਏ, ਮਰ ਗਏ, ਮੌਤ ਹੋ ਗਈ। ਜਿਹੜਾ ਉਹਦਾ ਸਹੁਰਾ ਸੀਗਾ, ਉਹਦੀ ਜਾਨ ਬਚ ਗਈ ਆ। ਤੇ ਆਪਾਂ ਗੱਲ ਕਰਾਂਗੇ ਉਹਦੇ ਤਾਏ ਦੇ ਮੁੰਡੇ ਨਾਲ ਵੀ ਕੀ ਗੱਲ ਹੋਈ, ਕੀ ਭਾਣਾ ਵਾਪਰਿਆ। ਆ ਜਾ ਬਾਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹੋ ਜੀ ਦਰਿੰਦਗੀ ਨੂੰਹ ਦੀ, ਜਿਹਨੇ ਇੱਕ ਆਪਦੇ ਆਸ਼ਕ ਪਿੱਛੇ ਲਾ ਕੇ ਸਾਰਾ ਟੱਬਰ ਦੀ ਬਲੀ ਦੇਤੀ, ਉਹਨਾਂ ਨੂੰ ਮਾਰ ਮੁਕਾਇਆ, ਉਹਨਾਂ ਨੂੰ ਜੱਗ ਤੋਂ ਤੋਰਤਾ। ਕਿਉਂ ਤੋਰਤਾ? ਇੱਕ ਇਸ਼ਕ 'ਚ ਅੰਨੀ ਹੋਈ ਜਨਾਨੀ ਨੇ ਕੀ ਕਰਤਾ, ਕੀ ਨਹੀਂ ਕਰਤਾ, ਉਹ ਆਪਾਂ ਗੱਲ ਕਰਦੇ ਕਿ ਬਾਈ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਬਾਈ?
ਵਧੀਆ ਬਾਈ।
ਕੀ ਲੱਗਦੇ ਹੋ ਤੁਸੀਂ ਉਹਨਾਂ ਦੇ ਜਿਨ੍ਹਾਂ ਦੇ ਪਰਿਵਾਰ ਦੀ ਇਹ ਕੰਮ ਹੋਇਆ?
ਬਾਈ, ਮੈਂ ਉਹਦੇ ਤਾਏ ਦਾ ਮੁੰਡਾ।
ਅੱਛਾ, ਤਾਏ ਦਾ ਮੁੰਡਾ।
ਠੀਕ ਆ, ਮੇਰੇ ਤਾਏ ਦੇ ਮੁੰਡੇ ਨਾਲ ਵਿਆਹ, ਚਾਚੇ ਦੇ ਮੁੰਡੇ ਨਾਲ ਵਿਆਹ ਹੋਇਆ ਸੀਗਾ ਬਾਈ।
ਠੀਕ ਹੈ।
ਉਹ ਕੁੜੀ ਦਾ। ਤੇ ਜਿਹਨੇ ਸਪਰੇਅ ਪਾ ਕੇ ਮੇਰੇ ਪਰਿਵਾਰ ਨੂੰ, ਮੇਰੇ ਚਾਚੇ ਦੇ ਪਰਿਵਾਰ ਨੂੰ, ਸਾਰਿਆਂ ਨੂੰ ਖਤਮ ਕਰਤਾ ਬਾਈ।
ਵਿਆਹ ਨੂੰ ਕਿੰਨਾ ਟਾਈਮ ਹੋਇਆ?
ਉਹਦੇ ਵਿਆਹ ਨੂੰ ਤਾਂ 4 ਕੁ ਮਹੀਨੇ ਹੋਏ ਸੀ ਬਾਈ।
ਅੱਛਾ, 4 ਮਹੀਨੇ ਹੋਏ ਸੀ ਵਿਆਹ ਨੂੰ। ਤੇ ਕੀ ਗੱਲ ਹੋਈ ਜਿਹੜਾ ਉਹਨੂੰ ਜਨਾਨੀ ਨੂੰ ਐਡਾ ਕਦਮ ਚੱਕਣਾ ਪਿਆ ਵੀ ਸਾਰੇ ਟੱਬਰ ਨੂੰ ਹੀ ਮਾਰਤਾ?
ਕਦਮ ਇਸ ਗੱਲੋਂ ਚੱਕਿਆ ਬਈ ਕਿਉਂਕਿ ਉਹ ਹੈਗੀ ਸੀ ਪ੍ਰੇਮਿਕਾ ਜੋੜੀ ਵਾਲੀ ਸਿਸਟਮ, ਮਤਲਬ ਉਹ ਆਸ਼ਕੀ ਕਰਦੀ ਸੀ, ਮਤਲਬ ਜਿਹਦੇ ਨਾਲ ਉਹਦੀ ਗੱਲਬਾਤ ਸੀਗੀ ਬਈ, ਹਨਾ, ਉਸ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਕੇ ਉਹਨੇ ਆਪਣੇ ਸਾਰੇ ਪਰਿਵਾਰ ਨੂੰ ਸਪਰੇਅ ਪਾਤੀ ਸੀਗੀ ਬਈ ਆਟੇ ਦੇ ਵਿੱਚ ਰਲਾ ਕੇ, ਠੀਕ ਹੈ, ਰੋਟੀਆਂ ਖਵਾਤੀਆਂ ਸੀਗੀਆਂ ਘਰਦਿਆਂ ਨੂੰ। ਤੇ ਮੇਰੇ ਤਾਏ ਦੇ ਮੁੰਡੇ ਨੂੰ, ਮੇਰੀ ਚਾਚੇ ਦੇ ਮੁੰਡੇ ਨੂੰ, ਚਾਚੀ ਮੇਰੀ ਤੇ ਔਰ ਇੱਕ ਚਾਚਾ ਮੇਰਾ, ਇਹਨਾਂ ਨੇ ਉਲਟੀਆਂ ਕਰ ਕਰਕੇ ਮਤਲਬ ਯਾਰ ਮੰਜੇ ਭਰਤੇ, ਟੱਟੀਆਂ ਲੱਗ ਗਈਆਂ ਇਹਨਾਂ ਨੂੰ। ਤੇ ਜਿਹੜੀ ਮੇਰੀ ਭਾਬੀ ਸੀਗੀ, ਠੀਕ ਹੈ, ਜਿਹਨੇ ਕੰਮ ਕੀਤਾ ਸੀ ਇਹ, ਠੀਕ ਹੈ, ਉਹ ਜਾਣ ਕੇ ਕਰਦੀ ਸੀ, ਜਾਣ ਕੇ ਟੱਟੀ 'ਚ ਵੜ ਜਾਂਦੀ ਸੀ, ਕਹਿੰਦੀ ਮੈਨੂੰ ਟੱਟੀਆਂ ਲੱਗ ਗਈਆਂ, ਉਲਟੀ ਅਲਟੀ ਤਾਂ ਕਰਦੀ ਨਹੀਂ ਸੀ, ਹਨਾ।
ਬਹਾਨੇ ਬਣਾਉਂਦੀ ਸੀ।
ਬਹਾਨੇ ਜਿਹੇ ਬਣਾਉਣ ਲੱਗ ਗਈ, ਮਤਲਬ ਉਹ ਐਕਟਿੰਗ ਕਰਨ ਲੱਗ ਗਈ ਵੀ ਮੈਂ ਵੀ ਕੁਝ ਖਾਧਾ ਹੋਇਆ।
ਐਕਟਿੰਗ ਤੇ ਰੀਅਲ 'ਚ ਬਹੁਤ ਫਰਕ ਪੈਂਦਾ।
ਹਾਂ, ਠੀਕ ਹੈ। ਤੇ ਮੇਰੀ ਜਿਹੜੀ ਚਾਚੇ ਦੀ ਕੁੜੀ ਸੀਗੀ, ਹਨਾ, ਉਹਨੇ ਕੀ ਕੀਤਾ, ਉਹਨੇ ਭਾਬੀ ਨੂੰ ਪੁੱਛਿਆ ਵੀ ਭਾਬੀ, ਤੂੰ ਜੇ ਵੀ ਜਿਹੜਾ ਕੰਮ ਕੀਤਾ ਤੂੰ ਕੀਤਾ, ਇਹ ਜਿਹੜਾ ਕੁਛ ਪਾਇਆ ਤੂੰ ਤਾਂ ਕੀਤਾ, ਕੀ ਕੀ ਪਾਤਾ ਤੂੰ, ਹਨਾ, ਜ਼ਹਿਰ ਜ਼ੁਹਰ ਪਾਤਾ ਇਹਨਾਂ ਨੂੰ, ਤੇ ਤੈਨੂੰ ਤਾਂ ਕੁਛ ਹੁੰਦਾ ਨਹੀਂ ਪਿਆ। ਉਹ ਕਹਿੰਦੀ ਮੈਨੂੰ ਤਾਂ ਟੱਟੀਆਂ ਲੱਗੀਆਂ ਪਈਆਂ, ਵੀ ਮੇਰਾ ਤਾਂ ਬੁਰਾ ਹਾਲ ਹੋਇਆ ਪਿਆ, ਮੈਂ ਤਾਂ ਉਲਟੀਆਂ ਕਰੀ ਜਾਂਦੀ ਹਾਂ। ਕਹਿੰਦੀ ਤੇਰਾ ਬੁਰਾ ਹਾਲ ਨਹੀਂ ਹੋਇਆ, ਤੂੰ ਜਾ ਕੇ ਵੇਖ ਮੰਜੇ ਦੇ ਉੱਤੇ ਮੇਰੇ ਭਰਾ ਦਾ ਬੁਰਾ ਹਾਲ ਹੋਇਆ, ਸਾਰਾ ਲਿਬੜਿਆ ਪਿਆ ਰੋਟੀਆਂ ਨਾਲ, ਸਾਰਾ ਉਲਟੀਆਂ ਕਰ ਕਰਕੇ ਬੁਰਾ ਹਾਲ, ਟੱਟੀਆਂ ਨਿਕਲ ਗਈਆਂ ਉਹਨਾਂ ਦੀਆਂ ਵਿੱਚ, ਮੇਰੀ ਮਾਂ ਦੀਆਂ ਟੱਟੀਆਂ ਨਿਕਲ ਗਈਆਂ, ਮੇਰੇ ਚਾਚੇ ਦੀਆਂ ਟੱਟੀਆਂ ਨਿਕਲ ਗਈਆਂ। ਮਤਲਬ ਕਹਿ ਦਈਏ ਵੀ ਯਾਰ ਉਹਨਾਂ ਦਾ ਇੰਨਾ ਬੁਰਾ ਹਾਲ ਹੋ ਗਿਆ ਤੇ ਉਹ ਜਮਾਂ ਸਾਫ਼ ਸੁਥਰੀ ਫਿਰਦੀ ਸੀ, ਉਹ ਜਾਣ ਕੇ ਲੱਛਣ ਕਰੀ ਜਾਂਦੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਬਈ ਮੈਂ ਉਹਨਾਂ ਨੂੰ ਚੱਕਿਆ, ਠੀਕ ਹੈ, ਹਸਪਤਾਲ ਦੇ ਵਿੱਚ ਲੈ ਗਏ, ਐਡਮਿਟ ਕੀਤਾ। ਮੇਰਾ ਜਿਹੜਾ ਭਰਾ ਸੀਗਾ ਬਈ, ਚਾਚੇ ਦਾ ਮੁੰਡਾ, ਉਹ ਤਾਂ ਥਾਂ 'ਤੇ ਹੀ ਮੁੱਕ ਗਿਆ ਸੀ।
ਜਿਹੜੀ ਮੇਰੀ ਤਾਈ ਸੀ ਉਹ ਵੀ ਥਾਂ 'ਤੇ ਮੁੱਕ ਗਈ ਸੀ। ਜਿਹੜਾ ਮੇਰਾ ਤਾਇਆ ਸੀ ਬਈ, ਉਹ ਵੈਂਟੀਲੇਟਰ 'ਚ ਲੈ ਕੇ ਗਏ ਉਹਨੂੰ ਬਈ, ਸਾਰਾ ਐਂਬੂਲੈਂਸ ਬੁਲਾਈ ਬਈ, ਉਹਨੂੰ ਲੈ ਕੇ ਗਏ। ਐਂਬੂਲੈਂਸ ਟਾਈਮ 'ਤੇ ਨਾ ਆਈ, ਅਸੀਂ ਗੱਡੀ ਕੱਢੀ, ਗੱਡੀ ਕੱਢ ਕੇ ਉਹਨੂੰ ਲੈ ਕੇ ਗਏ ਬਈ। ਉਹ ਹਸਪਤਾਲ ਦੇ ਵਿੱਚ ਪਿਆ ਰਿਹਾ, ਮਤਲਬ ਉਹ ਹਜੇ ਠੀਕ ਆ ਬਈ, ਹਾਲਾਤ ਉਹਦੇ ਠੀਕ ਆ।
ਉਹ ਠੀਕ ਆ ਜੀ?
ਹਾਂ ਬਈ, ਉਹਦੇ ਠੀਕ ਆ ਹਾਲਾਤ। ਪਰ ਜਿਹੜੀ ਮੇਰੀ ਭਾਬੀ ਸੀ ਬਈ, ਉਹ ਮੰਜੇ ਉਹ 'ਤੇ ਪਈ ਰਹੀ, ਉੱਥੇ ਆ ਗਿਆ ਹਸਪਤਾਲ ਦੇ ਵਿੱਚ ਪਈ ਰਹੀ, ਹੈ ਨਾ। ਅਸੀਂ ਹਸਪਤਾਲ ਦੇ ਡਾਕਟਰਾਂ ਨੂੰ ਕਿਹਾ ਵੀ ਇਹਨੂੰ ਕਿਉਂ ਬਹਾਇਆ ਤੁਸੀਂ, ਇਹਨੂੰ ਕਿਉਂ ਤੁਸੀਂ ਬੈੱਡ ਦੇ ਉੱਤੇ ਪਾਇਆ ਹੋਇਆ? ਉਹ ਕਹਿੰਦੀ ਵੀ ਅਸੀਂ ਤਾਂ ਇਹਨੂੰ ਪਾਇਆ ਹੋਇਆ ਵੀ ਅਸੀਂ ਇਹਨੂੰ ਤਾਂ ਪਾਇਆ ਹੋਇਆ ਵੀ ਪੁਲਿਸ ਆਊਗੀ, ਇਹ ਕਿਤੇ ਐਂ ਨਾ ਹੋਵੇ ਭੱਜ ਜੇ, ਅਸੀਂ ਜਾਣ ਕੇ ਇਹਨੂੰ ਪਾਇਆ ਹੋਇਆ ਇੱਥੇ।
ਹੂੰ, ਠੀਕ ਹੈ।
ਮਤਲਬ ਯਾਰ ਬਈ ਮੈਂ ਉਹਨਾਂ ਨੂੰ ਸਮਝਾਇਆ ਸੀਗਾ ਵੀ ਇਹ ਜਨਾਨੀ ਸਹੀ ਨਹੀਂ ਹੈਗੀ, ਪਰ ਉਹ ਮੰਨੇ ਨਹੀਂ ਤੇ ਉਹੀ ਕਾਰਨਾਮਾ ਸਾਡੇ ਹੋ ਗਿਆ।
ਬਾਈ ਕਹਿੰਦਾ 4 ਮਹੀਨੇ ਹੋਏ ਸੀ ਮੇਰੇ ਚਾਚੇ ਦੇ ਮੁੰਡੇ ਦੇ ਵਿਆਹ ਹੋਏ ਨੂੰ। ਇੱਕ ਉਹ ਪ੍ਰੇਮ ਜੋੜੀ ਸੀ, ਕਿਸੇ ਨਾਲ ਪਹਿਲਾਂ ਹੀ ਉਹਦੀ ਗਾਟੀ ਸੀ। ਕੰਮ ਉਹ ਇੱਥੋਂ ਤੱਕ ਪਹੁੰਚ ਗਿਆ ਕਿ ਉਹਦੇ ਪੇਕੇ ਸਹੁਰੇ ਪਿੰਡ ਵੀ ਉਹ ਗੱਲ ਉਹਦੇ ਨਾਲ ਕਰਦੀ ਰਹੀ ਤੇ ਇੱਥੋਂ ਤੱਕ ਨੌਬਤ ਆ ਗਈ, ਉਹਨੇ ਇੱਕ ਪਰਿਵਾਰ ਨੂੰ ਸਾਰੇ ਨੂੰ ਜ਼ਹਿਰ ਆਟੇ ਦੇ ਵਿੱਚ ਗੁੰਨ ਕੇ ਖਵਾਤੀ ਤੇ ਉਹਨਾਂ ਨੂੰ ਰਾਤ ਨੂੰ ਟੱਟੀਆਂ ਉਲਟੀਆਂ ਲੱਗੀਆਂ ਰਹੀਆਂ ਤੇ ਉਹ ਮੰਜੇ ਭਰਤੇ ਉਹਨਾਂ ਨੇ ਤੇ ਇਹ ਜਨਾਨੀ ਟਗਵੰਜ ਕਰਦੀ ਰਹੀ। ਲੈਟਰੀਨ 'ਚ ਜਾਂਦੀ ਸੀ ਭੱਜ ਕੇ ਵੀ ਮੈਨੂੰ ਟੱਟੀ ਆਉਂਦੀ ਹੈ ਜਾਂ ਮੈਨੂੰ ਉਲਟੀ ਆਉਂਦੀ ਆ। ਤੇ ਪਰ ਜਿਹੜੀ ਉਹਨਾਂ ਦੀ ਕੁੜੀ ਸੀ ਉਹਨੇ ਕਿਹਾ ਵੀ ਤੈਨੂੰ ਉਹ ਹਾਲਾਤ ਨਹੀਂ ਹੋਏ ਜਿਹੜੇ ਸਾਡੇ ਪਰਿਵਾਰ ਦੇ ਹੋਏ ਵੇ ਆ। ਮੁੰਡਾ ਮੌਕੇ 'ਤੇ ਗਿਆ, ਕੁੜੀ ਮਾਂ ਮੌਕੇ 'ਤੇ ਉੱਠ ਗਈ ਤੇ ਜਿਹੜਾ ਪਿਓ ਸੀ ਉਹ ਅੱਜ ਠੀਕ ਆ, ਉਹ ਹਸਪਤਾਲ ਦੇ ਵਿੱਚ ਆ, ਉਹਦੀ ਹਾਲਤ ਠੀਕ ਆ। ਇਹਨੇ ਢਗਵੰਜ ਕੀਤਾ, ਬਰਾਬਰ ਜਾ ਕੇ ਬੈੱਡ 'ਤੇ ਇਹ ਪੈ ਗਈ। ਪਰ ਹਸਪਤਾਲ ਵਾਲੇ ਕਹਿੰਦੇ ਵੀ ਅਸੀਂ ਪੁਲਿਸ ਦੀ ਵੇਟ ਕਰਦੇ ਹਾਂ ਵੀ ਕਿਤੇ ਭੱਜ ਨਾ ਜਾਵੇ, ਇਹਨੂੰ ਅਸੀਂ ਫੜਾਵਾਂਗੇ। ਕਿਉਂ ਫੜਾਵਾਂਗੇ? ਕਿਉਂਕਿ ਉਹ ਗੁਨਾਹਗਾਰ ਸੀ। ਤੇ ਉਸ ਤੋਂ ਬਾਅਦ ਬਾਈ ਕੀ ਹੋਇਆ ਤੁਹਾਡਾ?
ਬਈ। ਉਹ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਬਈ, ਉਹ ਤਾਂ ਚੱਲ ਗੱਲ ਸਾਈਡ 'ਤੇ ਰੱਖੋ, ਮੈਂ ਉਹ ਅੰਡੇ ਤੋਂ ਦੱਸੂਗਾ ਤੁਹਾਨੂੰ ਵੀ ਕੀ ਗੱਲ ਹੋਈ ਸੀ। ਠੀਕ ਹੈ, ਮੈਂ ਆਪਦੇ ਤਾਏ ਦੇ ਮੁੰਡੇ ਨੂੰ, ਚਾਚੇ ਦੇ ਮੁੰਡੇ ਨੂੰ ਅਤੇ ਮੈਂ ਆਪਦੇ ਭਰਾ ਨੂੰ ਇਹ ਗੱਲ ਜ਼ਰੂਰ ਸਮਝਾਈ, ਚਾਚੀ ਨੂੰ ਵੀ ਸਮਝਾਈ ਸੀ ਵੀ ਜਿੱਥੇ ਤੁਸੀਂ ਰਿਸ਼ਤਾ ਕੀਤਾ ਇਹ ਸਹੀ ਨਹੀਂ ਹੈਗਾ ਪਰਿਵਾਰ। ਉਹ ਉਹਨਾਂ ਨੂੰ ਇਹ ਸੀਗਾ ਵੀ ਇਹ ਭਾਨੀ ਮਾਰਦੇ ਆ, ਵੀ ਇਹ ਜਾਣ ਕੇ ਸਾਡੇ ਮੁੰਡੇ ਦਾ ਰਿਸ਼ਤਾ ਮਸਾਂ ਹੋਇਆ, ਵੀ ਇੰਨੀ ਸੋਹਣੀ ਘਰ ਵਾਲੀ ਮਿਲੀ ਜਾਂਦੀ ਆ ਵੀ।
ਤੁਹਾਨੂੰ ਪਹਿਲਾਂ ਪਤਾ ਸੀਗਾ ਇਹਦੇ ਬਾਰੇ? ਅੱਛਾ, ਸਾਡੇ ਪਿੰਡਾਂ 'ਚ ਇੱਕ ਰੀਤ ਆ ਨਾ ਵੀ ਅਗਲਾ ਕਹਿੰਦਾ ਸ਼ਰੀਕ ਸ਼ਰੀਕ ਤੇ ਰਾਜੀ ਨਹੀਂ ਹੁੰਦਾ।
ਹਾਂ, ਸ਼ਰੀਕ ਰਹਿ ਕੇ ਰਾਜੀ ਨਹੀਂ, ਹੈ ਨਾ।
ਹੂੰ,
ਉਹਦੀ 24 ਕੁ ਸਾਲ ਦੀ ਉਮਰ ਸੀ ਬਈ, ਮੁੰਡੇ ਦੀ ਨਹੀਂ, ਕੁੜੀ ਦੀ, ਅਤੇ ਮੁੰਡੇ ਦੀ 35 ਸਾਲ ਦੀ ਉਮਰ ਸੀ।
ਮੁੰਡੇ ਦੀ? ਕੁੜੀ ਦੀ? ਅੱਛਾ ਅੱਛਾ, ਠੀਕ ਆ।
ਠੀਕ ਹੈ, ਉਹਨਾਂ ਨੂੰ ਇਹ ਸੀਗਾ ਵੀ ਸਾਡੇ ਮੁੰਡੇ ਦਾ ਮਸਾਂ ਵਿਆਹ ਹੋਇਆ, ਇਹ ਉਂਗਲਾਂ ਲਾਉਂਦਾ।
ਹੂੰ
ਠੀਕ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਅਸੀਂ ਇਹਨਾਂ ਦੇ ਪਿੰਡ ਜਾਂਦੇ ਰਹੇ ਹਾਂ, ਸਾਨੂੰ ਪਤਾ ਇਹ ਕੁੜੀ ਦਾ, ਇਹਦੇ ਬਾਰੇ ਕਰੈਕਟਰ ਸਾਨੂੰ ਪਤਾ ਵੀ ਕਿੰਨੇ ਕੁ ਖੇਹ ਖਾਂਦੀ ਫਿਰਦੀ ਹੈ ਸਾਰੇ ਪਾਸੇ, ਵੀ ਤੁਸੀਂ ਨਾ ਕਰੋ, ਨਾ ਕਰੋ।
ਹੂੰ ਹੂੰ
ਉਹਨਾਂ ਨੇ ਬਈ ਮੰਨੀ ਨਹੀਂ।
ਹੂੰ
ਉਸ ਤੋਂ ਬਾਅਦ ਬਈ ਜਦੋਂ ਉਹ ਜਨਾਨੀ ਇਹ ਵਿਆਹ ਕੇ ਲਿਆਉਂਦੇ ਆ, ਠੀਕ ਹੈ, ਉਸ ਤੋਂ ਬਾਅਦ ਮੈਂ ਆਪਦੇ ਭਰਾ ਨੂੰ ਵੀ ਕਹਿੰਦਾ ਰਿਹਾ, ਮੈਂ ਕਿਹਾ ਭਰਾਵਾ ਤੂੰ ਜਦੋਂ ਜਾਂਦਾ ਕੰਮ 'ਤੇ ਕੋਈ ਨਾ ਕੋਈ ਬੰਦਾ ਇਹਦੇ ਕੋਲ ਆਉਂਦਾ, ਤੂੰ ਮੰਨ ਜਾ, ਮੇਰੀ ਗੱਲ ਮੰਨ ਜਾ।
ਹੂੰ।
ਪਰ ਇਹ ਬੰਦੇ ਨੇ ਮੇਰੀ ਗੱਲ ਨਹੀਂ ਸੁਣੀ ਬਈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਬਈ ਘਰੇ ਖੇਤੀ ਖੂਤੀ ਕਰਦਾ।
ਅੱਛਾ, ਤੁਸੀਂ ਘਰੇ ਹੁੰਦੇ ਤੇ ਇਹ ਕੰਮ ਕਰਦਾ ਸਾਰਾ ਟੱਬਰ?
ਹਾਂ, ਇਹ ਕੰਮ ਕਰਦਾ ਬਈ।
ਠੀਕ ਆ। ਬਾਈ ਕਹਿੰਦਾ ਵੀ ਜਦੋਂ ਮੈਂ ਉਹਨਾਂ ਦੇ ਪਿੰਡ ਅਸੀਂ ਜਾਣਦੇ ਸੀ ਉਹਨਾਂ ਨੂੰ, ਉਹ ਕੁੜੀ ਦਾ ਪਿੰਡ 'ਚ ਹੀ ਕਰੈਕਟਰ ਬਹੁਤ ਗਲਤ ਸੀ। ਕਹਿੰਦਾ ਮੈਂ ਸਮਝਾਇਆ ਵੀ ਤੂੰ ਨਾ ਇਹ ਕੰਮ ਕਰ, ਨਾ ਉਹ ਕੁਛ ਕਰ, ਪਰ ਇਹ ਸਮਝਿਆ ਨਹੀਂ। ਕਿਉਂ ਨਹੀਂ ਸਮਝਿਆ? ਕਹਿੰਦਾ ਜੀ ਇਹਨੂੰ ਐਂ ਸੀ ਮੇਰੀ 35 36 ਸਾਲ ਦੀ ਉਮਰ ਹੋਈ ਵੀ ਆ, ਕੁੜੀ ਦੀ 24 ਸਾਲ ਦੀ ਉਮਰ ਸੀ, ਵੀ ਮੇਰਾ ਰਿਸ਼ਤਾ ਮਸਾਂ ਹੋ ਰਿਹਾ, ਵੀ ਇਹ ਸ਼ਰੀਕ ਆ, ਸ਼ਰੀਕ ਖਣੀ ਸਾਡੇ ਤੇ ਸੜਦੇ ਆ, ਸਾਡੇ ਤੇ ਖੁਸ਼ ਨਹੀਂ, ਵੀ ਸਾਡਾ ਅੱਜ ਘਰ ਬਣ ਰਿਹਾ। ਪਰ ਇਹਨੇ ਆਪਦੀ ਭਰਾਵਾਂ ਵਾਲੀ ਸੋਚੀ ਸੀ, ਸ਼ਰੀਕੇ ਪੁਣਾ ਨਹੀਂ ਸੋਚਿਆ ਸੀ ਵੀ ਮੇਰੇ ਭਰਾ ਦਾ ਰਿਸ਼ਤਾ ਗਲਤ ਇੱਕ ਜਨਾਨੀ ਨਾਲ ਹੋ ਰਿਹਾ, ਵੀ ਅੱਜ ਉਹੀ ਜੇ ਉਹਨਾਂ ਨੇ ਨਹੀਂ ਆਖੇ ਲੱਗੇ ਤਾਂ ਭੁਗਤ ਰਹੇ ਆ।
ਹਾਂਜੀ।
ਕਿਸੇ ਟਾਈਮ 'ਚ ਆਪਾਂ ਸ਼ਰੀਕਾ ਛੱਡ ਕੇ ਕਦੇ ਟਾਈਮ ਇਹ ਚੀਜ਼ ਸੋਚਿਆ ਕਰੋ ਵੀ ਸਾਡੇ ਉਹ ਭਰਾ, ਸਾਡੇ ਭੈਣ ਆ, ਹਰ ਵਕਤ ਸਾਡਾ ਮਾੜਾ ਨਹੀਂ ਸੋਚਣਗੇ। ਕਈ ਵਾਰੀ ਹੁੰਦਾ ਚੱਲ ਸ਼ਰੀਕਾ ਸੋਚਦੇ ਆ, ਸ਼ਰੀਕੇ ਅੱਜ ਕੱਲ੍ਹ ਮੈਂ ਤੁਹਾਨੂੰ ਦੱਸਿਆ ਨਾ 80% ਲੋਕ ਸ਼ਰੀਕਾ ਹੀ ਕੱਢਦੇ ਆ, ਪਰ 20% ਇਹ ਵੀ ਸੋਚ ਲਿਆ ਕਰੋ ਵੀ ਸਾਨੂੰ ਬੰਦੇ ਪਿਆਰ ਕਰਦੇ ਆ, ਸਾਡੇ ਭਲਾ ਚਾਚੇ ਤਾਏ ਦੇ ਮੁੰਡੇ ਆ, ਹਮੇਸ਼ਾ ਚਾਚੇ ਤਾਏ ਦੇ ਮੁੰਡੇ ਸ਼ਰੀਕ ਨਹੀਂ ਹੁੰਦੇ, ਉਹ ਕਦੇ ਵਾਸਤੇ ਭਲਾਈ ਵੀ ਸੋਚ ਜਾਂਦੇ ਆ। ਕਿਸੇ ਨੇ ਕੋਈ ਬੈਰ ਕੱਢਣਾ ਉਹਦਾ ਕੱਢ ਜਾਂਦਾ ਹੁੰਦਾ, ਪਰ ਹਮੇਸ਼ਾ ਕਈ ਵਾਰੀ ਉਹ ਇੰਨਾ ਕੁ ਚੰਗਾ ਕੰਮ ਕਰ ਦਿੰਦੇ ਹੁੰਦੇ ਆ ਵੀ ਉਹ ਸਾਨੂੰ ਬਾਅਦ 'ਚ ਪਤਾ ਲੱਗ ਜਾਂਦਾ ਵੀ ਸਾਡੇ ਲਈ ਚੰਗਾ ਕੀਤਾ। ਪਰ ਕਈ ਵਾਰੀ ਮਾੜਾ ਹੋ ਜਾਂਦਾ, ਪਰ ਹਰ ਇੱਕ ਬੰਦਾ ਹੀ ਉਹ ਚੀਜ਼ ਨੂੰ ਲੈ ਕੇ ਤੁਰ ਪੈਂਦਾ ਵੀ ਖਣੀ ਇਹ ਸਾਡੇ ਤੇ ਖੁਸ਼ ਨਹੀਂ।
ਬਈ ਮੈਂ ਕਹਿੰਦਾ ਯਾਰ ਪੰਜਾਬ ਦੀਆਂ ਕੁੜੀਆਂ ਨੂੰ ਹੋ ਹੀ ਕੀ ਜਾਂਦਾ ਹਨਾ ਬਈ, ਦਿਨ ਪਰ ਦਿਨ ਤੁਸੀਂ ਵੇਖਦੇ ਹੋਵੋਗੇ ਨਾ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਦੇ ਉੱਤੇ ਕਿੰਨਾ ਗੰਦ ਪੈ ਰਿਹਾ, ਠੀਕ ਹੈ, ਆਵਾ ਉਤਰਿਆ ਪਿਆ ਹਨਾ।
ਵੀ ਆਵਾ ਉੱਤੇ ਪਿਆ।
ਇਹਨਾਂ ਨੇ ਤਾਂ ਖੇਡ ਬਣਾਈ ਹੋਈ ਆ ਵੀ ਵਿਆਹ ਕਰਾ ਲਓ, ਠੀਕ ਹੈ, ਅਗਲਾ ਨਹੀਂ ਪਸੰਦ ਆਉਂਦਾ ਤੇ ਪ੍ਰੇਮੀ ਜੋੜੇ ਨਾਲ ਮਿਲ ਕੇ ਆਪਦੇ ਨਾਲ ਵੀ ਕੁਛ ਨਾ ਕੁਛ ਇਹੋ ਜਿਹਾ ਕੰਮ ਕਰ ਦੋ ਵੀ ਸਾਨੂੰ ਕਿਹੜਾ ਕੋਈ ਫੜਨ ਵਾਲਾ ਹੈਗਾ ਜਾਂ ਸਾਨੂੰ ਕਿਹੜਾ ਕੁਛ ਕਹਿਣ ਵਾਲਾ ਹੈਗਾ, ਵੀ ਜਿਹੜਾ ਕੁਛ ਕਰਨਾ ਕਰ ਦੋ।
ਬਈ ਉਹ ਗੱਲ ਹੀ ਹੋ ਗਈ, ਕਿਸੇ ਉਹ ਲੋਕ ਇਹੋ ਜਿਹੀ ਜਨਾਨੀ ਨੇ ਕੀਤਾ ਵੀ ਆਪਦੇ ਪ੍ਰੇਮੀ ਨਾਲ ਮਿਲ ਕੇ ਘਰ ਵਾਲੇ ਨੂੰ ਵੱਢ ਕੇ ਨੀਲੇ ਡਰੰਮ 'ਚ ਪਾ ਕੇ ਨੱਪਤਾ ਸੀ ਨਾ, ਲੋਕ ਘਰੇ ਨੀਲੇ ਡਰੰਮ ਰੱਖਣੋਂ ਹਟ ਗਏ ਸੀ, ਇੰਨਾ ਖੌਫ ਡਰ ਪੈ ਗਿਆ ਸੀਗਾ।
ਹਾਂਜੀ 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 ਹਾਂਜੀ। ਇੱਕ ਜਨਾਨੀ ਨੇ ਬਈ ਲਵ ਮੈਰਿਜ ਕਰਾਈ ਸੀ, ਠੀਕ ਹੈ, ਲਵ ਮੈਰਿਜ ਕਰਾਈ ਸੀ, ਉਹਨੂੰ ਪਤਾ ਨਹੀਂ ਕਿਹੜੇ ਪਿੰਡ ਸ਼ਹਿਰ ਲੈ ਕੇ ਗਈ ਆ, ਉਹਨੂੰ ਕਿਹੜੇ ਕੰਟਰੀ 'ਚ ਲੈ ਕੇ ਗਈ, ਜਿੱਥੇ ਉਹਨੇ ਕੀ ਕੀਤਾ ਬਈ ਆਪਦੇ ਘਰ ਵਾਲੇ ਨੂੰ ਮਾਰ ਕੇ, ਠੀਕ ਹੈ, ਤੇ ਆਪ ਉਹ ਉੱਥੋਂ ਫਰਾਰ ਹੋ ਗਈ, ਠੀਕ ਹੈ, ਬਾਅਦ ਵਿੱਚ ਉਹ ਫੜੀ ਵੀ ਗਈ ਹੈ।
ਫਰਾਰ ਹੋ ਗਿਆ। ਹਾਂ,
ਮਤਲਬ ਯਾਰ ਇਹਨਾਂ ਨੇ ਯਾਰ ਇਹੋ ਜਿਹਾ ਕੀ, ਮਤਲਬ ਯਾਰ ਬੰਦੇ ਮੁੰਡੇ ਨੇ ਕੀ ਗੁਨਾਹ ਕੀਤਾ? ਮੁੰਡਾ ਤਾਂ ਯਾਰ ਸਿੰਪਲ ਆ ਗੱਲ ਯਾਰ ਬਈ।
ਨਹੀਂ ਨਹੀਂ ਪਸੰਦ ਤਾਂ ਨਾ ਕਰਾਓ ਪਹਿਲਾਂ, ਹਨਾ।
ਹਾਂਜੀ ਹਾਂਜੀ ਬਾਈ। ਹਾਂ, ਤੇ ਵੀ ਮੇਰਾ ਤਾਇਆ ਕਿੰਨਾ ਔਖਾ ਹੋਇਆ ਹਨਾ, ਵੀ ਉਹਦੀ ਉਮਰ ਵੇਖੀ ਵੇਖੀ ਹੋਊ ਤੁਸੀਂ ਹਨਾ, ਵੀਡੀਓ ਵੇਖੀ ਹੋਊ ਸਾਰਿਆਂ ਨੇ।
ਹੂੰ ਹੂੰ ਆ ਉਹਨਾਂ ਦਾ ਤਾਂ ਕੀ ਕਸੂਰ ਸੀ ਵਿਚਾਰਿਆਂ ਦਾ, ਨਾ ਤੇਰੇ ਚਾਚੇ ਦੇ ਮੁੰਡੇ ਦਾ ਕਸੂਰ ਸੀ, ਨਾ ਤੇਰੇ ਚਾਚੀ ਦਾ, ਨਾ ਤੇਰੇ ਚਾਚੇ ਦਾ।
ਹਾਂ, ਉਹਨਾਂ ਦਾ ਕੀ ਕਸੂਰ ਸੀਗਾ? ਹਾਂ ਹਾਂ। ਤੇ ਬਈ ਕਿਉਂਕਿ ਨਾ ਮੈਨੂੰ ਆਦਤ ਆ ਨਾ, ਮੈਂ ਵੀ ਜਿਵੇਂ ਮੇਰੇ ਡੈਡੀ ਨੂੰ ਤਾਇਆ ਕਹਿੰਦਾ ਹੁੰਦਾ ਸੀ, ਮੇਰਾ ਵੱਡਾ ਭਰਾ ਉਹ ਜਿਹੜਾ ਖਤਮ ਹੋਇਆ, ਠੀਕ ਹੈ, ਤਾਂ ਹੀ ਅਸੀਂ ਆਪਦੇ ਚਾਚੇ ਨੂੰ ਵੀ ਤਾਇਆ ਹੀ ਕਹਿ ਦਿੰਦੇ ਹਾਂ, ਤਾਂ ਕਰਕੇ ਮੈਥੋਂ ਤਾਇਆ ਨਿਕਲ ਜਾਂਦਾ ਬਈ ਮੂੰਹੋਂ, ਠੀਕ ਹੈ।
ਹੂੰ ਅੱਛਾ ਅੱਛਾ। ਹੂੰ ਹੂੰ
ਮਤਲਬ ਯਾਰ ਅਸੀਂ ਯਾਰ ਬਈ ਮਤਲਬ ਯਾਰ ਸਾਡੀ ਨਾ ਜ਼ਿੰਦਗੀ ਖਤਮ ਕਰਤੀ ਯਾਰ ਉਹਨਾਂ ਨੇ, ਮਤਲਬ ਯਾਰ ਸਾਨੂੰ ਵੀ ਭੁੰਜੇ ਲਾਤਾ, ਸਾਡੀ ਵੀ ਥੂ ਥੂ ਕਰਾਤੀ ਵੀ ਤੁਹਾਡੇ ਘਰੇ ਇਹੋ ਜਿਹੀ ਜਨਾਨੀ ਕਿਹੜੀ ਆਈ, ਠੀਕ ਹੈ। ਪਰ ਐਂ ਆ ਵੀ ਸਰਕਾਰ ਨੇ ਬਈ ਸਾਡੀ ਹਿੰਮਤ ਮਾਰੀ, ਉਹਨੇ ਉਹਦੇ ਆਸ਼ਕ ਨੂੰ ਵੀ ਫੜ ਲਿਆ ਤੇ ਉਹਨੂੰ ਵੀ ਫੜ ਲਿਆ ਬਈ, ਇੱਕ ਉਹ ਜਨਾਨੀ ਹੋਰ ਸੀ ਉਹਨਾਂ ਨਾਲ, ਉਹਨੂੰ ਵੀ ਫੜ ਲਿਆ ਬਈ।
ਯਾਰ ਬਾਈ ਜੇ ਸਰਕਾਰ ਹੀ ਐਂ ਕਰਦੇ, ਜਿਵੇਂ ਹੁਣ ਉਹ ਕੁੜੀ ਨੇ ਜਨਾਨੀ ਨੇ ਆਟਾ ਗੁੰਨ ਕੇ ਜ਼ਹਿਰ ਪਾਤੀ, ਤੇ ਜੇ ਮੈਂ ਕਹਿੰਦਾ ਸਰਕਾਰ ਉਹਨਾਂ ਨੂੰ ਬਰਾਬਰ ਹੀ ਜ਼ਹਿਰ ਦੇ ਕੇ ਮਾਰ ਦੇ, ਚੰਗੀ ਗੱਲ।
ਬਾਈ ਯਾਰ ਬਾਈ ਉਹ ਤਾਂ ਮੈਂ ਤਾਂ ਕਹਿੰਦਾ ਉਹ ਗਲਤ ਆ ਕੰਮ। ਮੈਂ ਇਹਨਾਂ ਨੂੰ ਸਲਾਖਾਂ ਦੇ ਵਿੱਚ ਰੱਖੋ, ਇਹਨਾਂ ਨੂੰ ਪਤਾ ਲੱਗੇ, ਇਹਨਾਂ ਨੂੰ ਬਾਹਰ ਨਾ ਕੱਢੇ ਨਾ, ਉਦੋਂ ਘੁੱਟ ਘੁੱਟ ਕੇ ਬੰਦਾ ਮਰੇ ਨਾ, ਫੇਰ ਪਤਾ ਲੱਗਦਾ ਵੀ ਇਹ ਕੀ ਚੀਜ਼ ਆ। ਯਾਰ ਆਸ਼ਕੀ ਕਰਨੀ ਆ ਬਈ ਯਾਰ ਕਰੋ, ਜੀ ਸਦਕੇ ਕਰੋ, ਪਰ ਜਿਹੜਾ ਹਾਲਾਤ ਤੁਸੀਂ ਕਰ ਦਿੰਦੇ ਹੋ ਬਈ ਪਰਿਵਾਰ ਦਾ, ਉਹ ਗਲਤ ਗੱਲ ਆ ਬਈ। ਮੈਂ ਤਾਂ ਨਾ ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਠੀਕ ਹੈ, ਵੀ ਜੇ ਕੋਈ ਵੀ ਕੁੜੀ ਦਾ ਰਿਸ਼ਤਾ ਕਿਸੇ ਨੇ ਕਰਨਾ ਹੋਵੇ ਹਨਾ, ਜਾਂ ਮੁੰਡੇ ਦਾ ਰਿਸ਼ਤਾ ਕਰਨਾ, ਪਹਿਲਾਂ ਉਹਦੇ ਬਾਰੇ ਪਤਾ ਕਰ ਲਿਆ ਕਰੋ ਬਈ ਮੁੰਡਾ ਕੀ ਕਰਦਾ, ਕੁੜੀ ਕੀ ਕਰਦੀ ਆ, ਉਹਨਾਂ ਦਾ ਡੋਪ ਟੈਸਟ ਕਰ ਲਿਆ ਕਰੋ। ਸਾਰਾ ਕੁਝ ਕਰਨਾ ਚਾਹੀਦਾ ਬਾਈ, ਠੀਕ ਹੈ, ਸਾਰਾ ਕੁਝ ਕਰਨਾ ਚਾਹੀਦਾ।
ਟੈਸਟ ਤਾਂ ਹੋਣੇ ਚਾਹੀਦੇ।
ਉਸ ਤੋਂ ਬਾਅਦ ਉਹਦੇ ਬਾਰੇ ਪਤਾ ਵੀ ਕਰਨਾ ਚਾਹੀਦਾ ਵੀ ਕਿੱਦਾਂ ਦੇ ਹਾਲਾਤ ਆ ਇਹਨਾਂ ਦੇ ਘਰ ਦੇ ਤੇ ਕੀ ਗੁਣ ਕੀਤੇ ਹੋਏ ਆ ਕੁੜੀ ਨੇ, ਕੀ ਨਹੀਂ ਕੀਤਾ ਹੋਇਆ, ਮੁੰਡੇ ਨੇ ਕੀ ਕੀਤਾ ਹੋਇਆ, ਮੁੰਡੇ ਨਹੀਂ ਕੀਤਾ ਹੋਇਆ, ਮਤਲਬ ਸਾਰਾ ਕੁਝ ਪੁੱਛਣਾ ਚਾਹੀਦਾ ਬਈ। ਇਹੋ ਜਿਹੀਆਂ ਜਨਾਨੀਆਂ ਬਈ ਨੇ ਸਾਡਾ ਘਰ ਪੱਟ ਕੇ ਰੱਖਤਾ ਬਈ, ਅਸੀਂ ਤਾਂ ਬਹੁਤ ਦੁਖੀ ਹਾਂ। ਸਾਡੇ ਘਰੇ ਚੁੱਲ੍ਹਿਆਂ 'ਚ ਰੋਟੀ ਪੱਕਦੀ ਪੱਕੀ ਨਹੀਂ ਹਜੇ ਤੱਕ।
ਇੱਕ ਗੱਲ ਮੰਨਦਾ ਬਾਈ ਵੀ ਮੰਨ ਕੇ ਚੱਲ ਜਦੋਂ ਉਹਨੇ 35 ਸਾਲ ਵੇਟ ਕਰ ਲਈ ਸੀ ਤੇ ਜੇ ਉਹ ਪੁੱਛ ਗਿੱਛ ਕਰ ਲੈਂਦਾ, ਹੋ ਸਕਦਾ ਉਹਦੀ ਜਾਨ ਬਚ ਜਾਂਦੀ।
ਹਾਂਜੀ ਬਈ, ਇਹੀ ਤਾਂ ਯਾਰ ਬਈ ਪੁੱਛ ਗਿੱਛ ਕੇ ਉਹਨਾਂ ਨੂੰ ਇਹ ਲੱਗਿਆ ਨਾ ਵੀ ਅਸੀਂ ਭਾਨੀ ਮਾਰਦੇ ਹਾਂ।
ਹੂੰ
ਜਿਵੇਂ ਅਸੀਂ ਭਾਨੀ, ਅਸੀਂ ਕੀ ਕਰਨੀ ਸੀ ਬਈ ਭਾਨੀ ਮਾਰ ਕੇ ਯਾਰ।
ਹੂੰ
ਇਹੀ ਗੱਲ ਪਿੱਛੇ ਸਾਡੇ ਜਿਹੜੇ ਚਾਚੇ ਵਰਗੇ ਸੀਗੇ, ਉਹਨਾਂ ਨੂੰ ਐਂ ਲੱਗਿਆ ਵੀ ਭਾਨੀ ਮਾਰਦੇ ਉਹ, ਤਾਂ ਕਰਕੇ ਬਈ ਇਹਨਾਂ ਨੂੰ ਜਲਦੀ ਜਲਦੀ ਕੰਮ ਕਰਤਾ। ਪਰ ਬਈ 35 ਸਾਲ ਦੀ ਉਮਰ, 24 ਸਾਲ ਦੀ ਕੁੜੀ ਨਾਲ ਵਿਆਹ ਹੋ ਰਿਹਾ ਤੇ ਬਈ ਕੁਛ ਨਾ ਕੁਛ ਤਾਂ ਹੋਊਗਾ। ਉਹਨੇ ਆਪਣੇ ਆਸ਼ਕ ਨਾਲ ਮਿਲ ਕੇ ਬਈ ਉਹਨਾਂ ਨੂੰ ਸਪਰੇਅ ਪਾ ਕੇ ਆਟੇ ਦੇ ਵਿੱਚ ਬਈ ਉਹਨਾਂ ਨੇ ਉਹਨਾਂ ਨੂੰ ਖਵਾ ਕੇ ਸਾਰੀ ਰਾਤ ਉਲਟੀਆਂ ਕਰੀ ਗਏ ਬਈ ਉਹ।
ਕੁੜੀ ਨੂੰ ਪੁੱਛਿਆ ਨਹੀਂ ਵੀ ਕਿਹੜੇ ਮੱਤ ਬਣਾ ਤੁਸੀਂ ਇਹ ਪਰਿਵਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜ਼ਮੀਨ ਜਾਇਦਾਦ ਨੱਪਣ ਦੀ ਹੜੱਪਣ ਦੀ ਸੀਗੀ?
ਯਾਰ ਬਈ ਜ਼ਮੀਨ ਜਾਇਦਾਦ ਨਹੀਂ ਬਈ, ਉਹਨੂੰ ਐ ਸੀਗਾ ਚੱਲ ਯਾਰ ਵੀ ਖਤਮ ਕਰ ਦਿੰਦੀ ਆ ਇਹਨਾਂ ਨੂੰ, ਕੀ ਪਤਾ ਉਹਨਾਂ ਨੂੰ ਮਿਲਣਾ ਸੌਖਾ ਹੋ ਜੇ, ਆਸ਼ਕੀ ਕਰਨੀ ਸੌਖੀ ਹੋ ਜੇ, ਕੀ ਪਤਾ ਕੀ ਗੱਲ ਸੀਗੀ ਹਨਾ। ਮਤਲਬ ਯਾਰ ਜੇ ਬਈ ਯਾਰ ਆਸ਼ਕੀ ਕਰਨੀ ਆ ਫਿਰ ਵਿਆਹ ਕਾਹਤੋਂ ਕਰਾਇਆ?
ਉਹਨੂੰ ਐ ਨਹੀਂ ਪਤਾ ਵੀ ਗੁਨਾਹ ਲੁਕਿਆ ਨਹੀਂ ਲੁਕਦਾ ਹੁੰਦਾ।
ਕੁਛ ਵੀ ਨਹੀਂ ਲੁਕਦਾ ਬਈ, ਮੈਂ ਤਾਂ ਕਹਿੰਦਾ ਕੁਛ ਵੀ ਨਹੀਂ ਲੁਕਦਾ।
ਹੂੰ
ਗੁਨਾਹ ਕਰਦਾ ਬੰਦਾ, ਕੋਈ ਵੀ ਕੁੜੀ ਆ ਬਈ, ਮੈਂ ਇੱਕ ਗੱਲ ਕਹਿੰਦਾ, ਜਿਹੜੀ ਵੀ ਕੁੜੀ ਆ ਇਹੋ ਜਿਹਾ ਕੁਛ ਕਰਨਾ ਚਾਹੁੰਦੀ ਆ, ਠੀਕ ਹੈ ਨਾ, ਕੁਛ ਵੀ ਕਰਨਾ ਚਾਹੁੰਦੀ ਆ, ਮੈਂ ਕਹਿੰਦਾ ਬਈ ਆਪਦਾ ਸੋਚ ਸਮਝ ਕੇ ਕਰਿਓ, ਕਿਉਂਕਿ ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਆ, ਕੁਛ ਨਾ ਕੁਛ ਇੱਕ ਚੀਜ਼ ਰਹਿ ਜਾਂਦੀ ਹੁੰਦੀ ਆ ਜਿਹਦੇ ਕਰਕੇ ਫਸ ਜਾਂਦਾ ਬੰਦਾ। ਇਸ ਕਰਕੇ ਇਹੋ ਜਿਹੇ ਕੰਮ ਕਰੋ ਹੀ ਨਾ ਬਈ, ਵਿਆਹ ਹੀ ਨਾ ਕਰਾਓ ਯਾਰ। ਪਹਿਲੀ ਗੱਲ ਤਾਂ ਜੇ ਬੰਦੇ ਨੇ ਕਰਨਾ ਹੀ ਗਲਤ ਕੰਮ ਆ, ਠੀਕ ਹੈ, ਬਸ ਇਹੀ ਕਹਿਣਾ ਚਾਹੁੰਦਾ ਬਈ ਮੈਂ ਤਾਂ।
ਬਾਈ ਕਹਿੰਦਾ ਵੀ ਮੇਰੇ ਚਾਚੇ ਦੇ ਮੁੰਡੇ ਨੂੰ, ਚਾਚੀ ਨੂੰ ਅਸੀਂ ਬਹੁਤ ਸਮਝਾਇਆ ਸੀ, 35 36 ਸਾਲ ਤੇਰੀ ਉਮਰ ਆ, ਵੀ ਕੋਈ ਚੱਕਰ ਨਹੀਂ, ਜਦੋਂ ਤੂੰ ਇੰਨਾ ਟਾਈਮ ਇਕੱਲਾ ਰਹਿ ਪਿਆ ਕੋਈ ਨਹੀਂ, ਜੇ ਤੇਰੇ ਕਿਸੇ ਨਾਲ ਸੰਜੋਗ ਹੋਏ ਤਾਂ ਗੱਲ ਬਣ ਜੂਗੀ। ਪਰ ਉਹ ਨਹੀਂ ਆਖੇ ਲੱਗਾ, ਉਹਨੂੰ ਐ ਹੋ ਗਿਆ ਵੀ ਭਾਨੀ ਮਾਰਦਾ, ਉਹਨੇ ਕਿਸੇ ਦੀ ਸੁਣੀ ਨਹੀਂ ਤੇ ਅੱਜ ਆਪਦੀ ਜਾਨ ਤੋਂ ਹੱਥ ਧੋਤੇ ਦੋਨਾਂ ਨੇ।
ਹਾਂਜੀ,
ਤੇ ਉਹ ਕੀ ਇਹ ਜਨਾਨੀ ਨੇ ਕੀ ਕੀਤਾ ਵੀ ਉਹਨੂੰ ਇਹ ਸੀ ਵੀ ਐਡਾ ਗੁਨਾਹ ਕਰਕੇ ਵੀ ਮੈਂ ਬਚ ਜੂੰ, ਪਰ ਨਹੀਂ। ਇਹ ਇੱਕ ਜਦੋਂ ਆਪਾਂ ਕਿਸੇ ਤੇ ਕੋਈ ਜੁਰਮ ਕਰਦੇ ਆ ਨਾ, ਉਹ ਕੋਈ ਨਾ ਕੋਈ ਸੁਰਾਖ ਰਹਿ ਜਾਂਦਾ ਹੁੰਦਾ ਤੇ ਉਹ ਫੜਿਆ ਜਾਂਦਾ ਹੁੰਦਾ। ਬਾਈ ਹੁਣ ਕੀ ਗੱਲਬਾਤ ਹੋਈ ਹੈ ਤੁਹਾਡੀ?
ਗੱਲਬਾਤ ਇਹ ਹੋਈ ਆ ਬਈ ਕਾਨੂੰਨ ਨੇ ਉਹਨਾਂ ਨੂੰ ਫੜ ਲਿਆ ਹਨਾ, ਤੇ ਬਈ ਅਸੀਂ ਤਾਂ ਬਈ ਇਹੀ ਕਹਿੰਦੇ ਆ ਵੀ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ ਬਸ ਯਾਰ।
ਸਜ਼ਾ ਦਵਾਓਗੇ ਪੂਰੀ ਫੁੱਲ?
ਸਜ਼ਾ ਬਈ ਫੁੱਲ ਦਵਾਵਾਂਗੇ, ਉਹਦੇ ਪਰਿਵਾਰ ਨੂੰ ਵੀ ਡੱਕਾਂਗੇ ਬਈ ਜਿਨ੍ਹਾਂ ਨੇ ਸਾਡੇ ਨਾਲ ਇਹ ਕੰਮ ਕੀਤਾ। ਸਾਰਾ ਸਾਡਾ ਪਰਿਵਾਰ ਸਾਰਾ ਉੱਜੜ ਗਿਆ ਯਾਰ ਬਈ, ਸਾਡੇ ਦੇ ਘਰੇ ਰੋਟੀ ਨਹੀਂ ਪੱਕਦੀ ਪਈ ਯਾਰ, ਲੋਕਾਂ ਨੂੰ ਖੇਡਾਂ ਲੱਭੀਆਂ ਹੋਈਆਂ, ਲੋਕ ਵੀਡੀਓ ਪਾਈ ਜਾਂਦੇ ਆ, ਐਂ ਹੋ ਗਿਆ ਉਹ ਹੋ ਗਿਆ, ਵੀ ਸਾਡਾ ਦੁੱਖ ਵੇਖਣਾ ਸਾਡੇ ਨਾਲ ਕੀ ਹੋਇਆ ਬਈ, ਠੀਕ ਹੈ ਨਾ।
ਹੂੰ
ਮੈਂ ਬਾਈ ਇਹੀ ਤਾਂ ਹੀ ਕੈਮਰੇ ਮੂਹਰੇ ਆਇਆ ਬਈ, ਵੀ ਇਹੋ ਜਿਹਾ ਕੋਈ ਵੀ ਬੰਦਾ ਸੋਚਦਾ ਨਾ ਬਈ ਯਾਰ ਕਿਸੇ ਦੇ ਪਰਿਵਾਰ ਨੂੰ ਖਤਮ ਕਰਨਾ ਸੌਖਾ ਨਹੀਂ ਹੈਗਾ। ਜੇ ਕਿਸੇ ਪਰਿਵਾਰ ਨੂੰ ਖਤਮ ਕਰ ਵੀ ਦਿੰਦੇ ਹੋ ਤਾਂ ਬਈ ਕਾਨੂੰਨ ਐਡਾ ਵੀ ਕਮਜ਼ੋਰ ਹੈ ਨਹੀਂ ਵੀ ਤੁਸੀਂ ਬਖਸ਼ੇ ਜਾਓਗੇ।
ਕੁੜੀ ਹੁਣ ਫੜਾਤੀ ਪੁਲਿਸ ਨੂੰ ਤੇ ਆਸ਼ਕ ਉਹਦਾ ਠੀਕ ਹੈ।
ਬਈ ਫੜਾਤੀ ਬਈ, ਉਹਦੇ ਨਾਲ ਆਸ਼ਕ ਵੀ ਫੜਿਆ ਗਿਆ ਬਈ।
ਤੇ ਜਿਹੜਾ ਹੁਣ ਤੇਰਾ ਚਾਚਾ ਉਹ ਹੁਣ ਠੀਕ ਆ?
ਚਾਚਾ ਠੀਕ ਹੈ ਬਈ,
ਚੱਲ ਠੀਕ ਆ ਬਾਈ, ਧੰਨਵਾਦ ਤੇਰਾ। ਪੁਲਿਸ ਨੂੰ ਤੂੰ ਕੀ ਕਹਿਣਾ ਚਾਹੁੰਦਾ?
ਧੰਨਵਾਦ। ਇਹੀ ਕਹਿਣਾ ਚਾਹੁੰਦਾ ਵੀ ਬਹੁਤ ਬਹੁਤ ਧੰਨਵਾਦ ਬਈ ਤੁਹਾਡਾ, ਕਾਨੂੰਨ ਦਾ ਵੀ ਜਿਹਨੇ ਸਾਡਾ ਹੱਥ ਫੜਿਆ ਬਈ।
ਠੀਕ ਹੈ, ਧੰਨਵਾਦ।
ਧੰਨਵਾਦ ਬਈ।
ਦੋਸਤੋ, ਇਹ ਬੰਦਾ ਸੀ ਜਿਹੜਾ ਕਿ ਉਹ ਬੰਦੇ ਮੁੰਡੇ ਦੇ ਤਾਏ ਦਾ ਮੁੰਡਾ ਸੀ, ਇਹਦੇ ਚਾਚੇ ਦਾ ਮੁੰਡਾ ਸੀ, ਜਿਹੜੀ ਚਾਚੇ ਦੀ ਨੂੰਹ ਨੇ 4 ਮਹੀਨੇ ਪਹਿਲਾਂ ਵਿਆਹ ਹੋਇਆ ਸੀ ਤੇ ਹੁਣ ਉਹ ਆਸ਼ਕ ਨਾਲ ਰਲ ਕੇ ਆਟੇ ਦੇ ਵਿੱਚ ਜ਼ਹਿਰ ਗੁੰਨ ਕੇ ਉਹਨੂੰ ਪਾਤੀ ਸਾਰੇ ਟੱਬਰ ਨੂੰ, ਜਿਹਦੇ ਵਿੱਚ ਇਹਦੇ ਚਾਚੇ ਦਾ ਮੁੰਡਾ, ਚਾਚੀ ਉਹ ਥਾਂ ਤੇ ਹੀ ਘਰੇ ਉਹਨਾਂ ਦੀ ਮੌਤ ਹੋ ਗਈ। ਸਾਰੀ ਰਾਤ ਉਲਟੀਆਂ ਕਰੀ ਗਏ, ਟੱਟੀਆਂ ਕਰੀ ਗਏ। ਜਿਹੜਾ ਦਾ ਚਾਚਾ ਸੀ, ਸ਼ਾਇਦ ਉਹਨੇ ਜਾਂ ਰੋਟੀਆਂ ਘੱਟ ਖਾਧੀਆਂ ਜਾਂ ਉਹਨੂੰ ਥੋੜ੍ਹਾ ਬਹੁਤਾ ਕੋਈ ਅਸਰ ਘੱਟ ਹੋਇਆ ਤੇ ਉਹਨੂੰ ਤੁਰੰਤ ਹਸਪਤਾਲ ਦੇ ਵਿੱਚ ਇਹ ਲੈ ਕੇ ਗਏ, ਪ੍ਰਾਈਵੇਟ ਗੱਡੀ ਤੇ ਲੈ ਗਏ, ਉਹਦੀ ਚੱਲ ਜਾਨ ਬਚ ਗਈ। ਹੁਣ ਉਹ ਕੁੜੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਉਹਦੇ ਆਸ਼ਕ ਨੂੰ ਹਿਰਾਸਤ 'ਚ ਲੈ ਲਿਆ। ਪਰ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ ਕੁੜੀਆਂ ਨੂੰ ਵੀ ਤੇ ਮੁੰਡਿਆਂ ਨੂੰ ਵੀ, ਜੇ ਤੁਹਾਡੇ ਪਸੰਦ ਆ, ਉਹਦੇ ਆਸ਼ਕ ਨੂੰ ਵੀ ਕਹਿਣਾ ਚਾਹੁੰਦਾ ਸੀ ਵੀ ਜੇ ਤੇਰੇ ਉਹ ਕੁੜੀ ਪਸੰਦ ਸੀ, ਤੂੰ ਵਿਆਹ ਕੇ ਕਾਹਤੋਂ ਨਹੀਂ ਲੈ ਕੇ ਗਿਆ? ਕੀ ਗੱਲ ਵੀ ਤੁਹਾਡੇ ਕੋਲੇ ਜਾਨ ਯਾਰ ਇੰਨੀ ਕੁ ਛੋਟੀ ਹੋ ਗਈ? ਬੰਦਾ ਕੁੱਤੇ ਦੇ ਸੋਟੀ ਮਾਰਨ ਲੱਗਾ ਸੋਚਦਾ, ਤੁਸੀਂ ਇੱਕ ਬੰਦੇ ਨੂੰ ਐਡੀ ਛੇਤੀ ਮੁਕਾਤਾ। ਕੀ ਗੁਨਾਹ ਸੀ ਉਹ ਬੰਦੇ ਦਾ, ਕੀ ਗੁਨਾਹ ਸੀ ਉਹਦੀ ਮਾਂ ਦਾ, ਵੀ ਜਿਹੜਾ ਤੁਸੀਂ ਇੱਕ ਉਹਨੂੰ ਜ਼ਹਿਰ ਦੇ ਕੇ ਮਾਰਤਾ? ਇੱਕ ਤੁਹਾਨੂੰ ਵਿਆਹ ਕੇ ਲਿਆਇਆ। ਜੇ ਤੁਹਾਡੇ ਮੁੰਡਾ ਪਸੰਦ ਸੀ, ਕੁੜੀ ਪਸੰਦ ਸੀ, ਤੁਸੀਂ ਆਪਸ ਵਿੱਚ ਦੀ ਵਿਆਹ ਕਰਾ ਲਓ। ਤੁਸੀਂ ਕਿਉਂ ਦੂਜਿਆਂ ਨੂੰ ਮੋਹਰਾ ਬਣਾਉਣੇ ਆ ਯਾਰ? ਕਿੰਨੇ ਮੁੰਡੇ ਕੁੜੀਆਂ, ਕਿੰਨੀਆਂ ਕੁੜੀਆਂ ਉਹਦੇ ਆਸ਼ਕਾਂ ਨਾਲ ਰਲ ਕੇ ਮਾਰਤੇ ਮੁੰਡੇ, ਹਨਾ। ਉਹ ਨੀਲੇ ਡਰੰਮ 'ਚ ਮਾਰ ਕੇ, ਵੱਢ ਕੇ ਪਾ ਕੇ ਸੀਮੈਂਟ ਪਾਤਾ ਸੀ। ਲੋਕ ਘਰੇ ਨੀਲੇ ਡਰੰਮ ਤੋਂ ਇੰਨਾ ਖੌਫ ਮੰਨਣ ਲੱਗ ਗਏ ਸੀਗੇ, ਘਰੇ ਨੀਲਾ ਡਰੰਮ ਰੱਖਣੋਂ ਹਟ ਗਏ ਸੀਗੇ। ਕਿਉਂ ਸੀ? ਕਿਉਂਕਿ ਹੁਣ ਦਿਨ ਬ ਦਿਨ ਜਿਹੜੀਆਂ ਕੁੜੀਆਂ ਗਾ, ਉਹਨਾਂ ਤੇ ਵਿਸ਼ਵਾਸ ਦੁਨੀਆਂਦਾਰੀ ਤੋਂ ਚੱਕਿਆ ਜਾ ਰਿਹਾ। ਇੱਕ ਤਾਂ ਆਹ ਇੰਸਟਾਗ੍ਰਾਮ ਹੋਰ, ਟਿਕਟੋਕ ਹੋਰ, ਕਿੰਨਾ ਗੰਦ ਪਾਈ ਜਾਂਦੀਆਂ, ਗਾਲਾਂ ਕੱਢੀ ਜਾਂਦੀਆਂ, ਬਹੁਤ ਕੁਛ ਕਰੀ ਜਾਂਦੀਆਂ। ਤੇ ਇੱਕ ਆਹ ਦਿਨ ਬ ਦਿਨ ਆਪਦੇ ਆਸ਼ਕਾਂ ਨਾਲ ਰਲ ਕੇ ਤੇ ਘਰ ਵਾਲੇ ਦਾ ਕਤਲ ਕਰਨਾ, ਕਿਤੇ ਟੂਰ ਤੇ ਲੈ ਗਏ ਉੱਥੇ ਕਤਲ ਕਰਤਾ, ਕਿਤੇ ਆਹ ਹੋਰ ਕੰਟਰੀ 'ਚ ਲੈ ਗਏ ਉੱਥੇ ਕਤਲ ਕਰਤਾ। ਕੀ ਯਾਰ ਜਾਨ ਐਡੀ ਕੁ ਛੋਟੀ ਰਹਿ ਗਈ? ਕੁੜੀਆਂ ਨੂੰ ਵੀ ਇੱਕ ਬੇਨਤੀ ਹੈ, ਜੇ ਤੁਹਾਡੇ ਕੋਈ ਮੁੰਡਾ ਪਸੰਦ ਆਉਂਦਾ ਯਾਰ, ਤੁਸੀਂ ਉਹਦੇ ਨਾਲ ਵਿਆਹ ਕਰਾ ਲਓ। ਦੂਜੇ ਬੰਦੇ ਤੇ ਤੁਸੀਂ ਕਿਉਂ ਜਾਨ ਲੈਂਦੀਆਂ? ਕਿਉਂ ਲੈਂਦੀਆਂ ਜਾਨ ਤੁਸੀਂ, ਇਹ ਤਾਂ ਮੈਨੂੰ ਦੱਸ ਦਿਓ। ਨਾਲ ਤਾਂ ਤੁਸੀਂ ਗੁਨਾਹਗਾਰ ਆਪ ਬਣਦੀਆਂ, ਨਾਲ ਤੁਸੀਂ ਸਜ਼ਾ ਕੱਟਦੀਆਂ, ਨਾਲੇ ਉਹ ਬੰਦੇ ਦੀ ਜਾਨ ਗਵਾਉਣੀਆਂ। ਸਾਡੀ ਤੁਹਾਡੇ ਮੂਹਰੇ ਬੇਨਤੀ ਹੈ ਕਿ ਸਿੱਖਿਆ ਲਓ, ਚੰਗੀਆਂ ਰਹੋ। ਜੇ ਤੁਸੀਂ ਕਿਸੇ ਨਾਲ ਵਿਆਹ ਕਰਾਉਣਾ, ਤੁਹਾਡੇ ਮੁੰਡਾ ਪਸੰਦ ਆ, ਭਲਾ ਤੁਹਾਡਾ ਵਿਆਹ ਹੋਇਆ, ਕਿਸੇ ਦੀ ਜਾਨ ਨਾ ਲਓ। ਤੁਸੀਂ ਜਾਣਾ ਤੁਸੀਂ ਜਾਓ ਯਾਰ, ਕਿਸੇ ਨੂੰ ਮਾਰਨਾ ਤੁਹਾਡੇ ਲਈ ਚੰਗਾ ਕੰਮ ਥੋੜ੍ਹਾ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਲਈ ਹੁੰਦੀ ਆ, ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri ਸਿੱਧੂ, ਧੰਨਵਾਦ।